ਗਰਦਨ 'ਚ ਦਰਦ ਔਰ ਪੂਰੀ ਬਾਂਹ 'ਚ ਦਰਦ, ਪਲੱਸ ਆ ਦੋ ਉਂਗਲਾਂ ਦਾ ਸੌਂ ਜਾਣਾ। ਜਦੋਂ ਗਰਦਨ ਦੇ ਵਿੱਚ ਮਣਕਿਆਂ ਦੇ ਵਿੱਚ ਗੈਪ ਘਟ ਜਾਂਦਾ ਹੈ, ਡਿਸਕ ਬਲਜ ਹੋ ਜਾਂਦਾ ਹੈ, ਤਾਂ ਇਹੋ ਜਿਹੇ ਲੱਛਣ ਤੁਹਾਨੂੰ ਦੇਖਣ ਨੂੰ ਮਿਲਦੇ ਆ। ਸਮਾਂ ਬਹੁਤ ਐਡਵਾਂਸ ਹੋ ਗਿਆ, ਲੰਮਾ ਸਮਾਂ ਆਪਾਂ ਮੋਬਾਈਲ ਚਲਾਉਂਦੇ ਆ, ਗਰਦਨ ਆਪਣੀ ਨੀਵੀਂ ਰੱਖਦੇ ਆ, ਸੌਣ ਦਾ ਤਰੀਕਾ ਗਲਤ ਹੈ ਜਾਂ ਕਸਰਤ ਨਹੀਂ ਕਰਦੇ ਜਾਂ ਸੈਰ ਨਹੀਂ ਕਰਦੇ। ਆਮ ਤੌਰ ਤੇ ਯੰਗ ਜਨਰੇਸ਼ਨ ਦੇ ਵਿੱਚ 25 ਸਾਲ ਦੀ ਉਮਰ ਤੋਂ ਬਾਅਦ ਇਹ ਮੁਸੀਬਤਾਂ ਦੇਖਣੀਆਂ ਪੈ ਰਹੀਆਂ ਨੇ, ਗਰਦਨ 'ਚ ਦਰਦ ਔਰ ਬਾਂਹ 'ਚ ਦਰਦ ਔਰ ਇਹ ਦੋ ਉਂਗਲਾਂ ਸੌਂ ਜਾਣ। ਸੋ ਤੁਸੀਂ ਘਬਰਾਉਣਾ ਨਹੀਂ, ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦਿਓ। ਜੋ ਤੁਹਾਡੀ ਉਂਗਲਾਂ ਦੇ ਵਿੱਚ ਸੁੰਨਾਪਣ ਹੈ, ਜੋ ਤੁਹਾਡੀ ਬਾਂਹ 'ਚ ਦਰਦ ਹੈ, ਜੋ ਤੁਹਾਡੀ ਗਰਦਨ 'ਚ ਦਰਦ ਹੈ, ਉਹ ਬਹੁਤ ਜਲਦੀ ਠੀਕ ਹੋਣ ਵਾਲਾ ਹੈ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sra. ਸਭ ਤੋਂ ਪਹਿਲੀ ਕਸਰਤ ਆਪਾਂ ਕਰਾਂਗੇ ਕੁਰਸੀ ਤੇ ਬੈਠ ਕੇ ਚਿਨ ਟੱਕ। ਮਤਲਬ ਚਿਨ ਟੱਕ ਦਾ ਮਤਲਬ ਦੋ ਠੋਡੀਆਂ ਬਣਾਉਣਾ। ਸਿੱਧੇ ਬੈਠ ਜਾਣਾ ਔਰ ਉਂਗਲ ਇੱਥੇ ਰੱਖ ਸਕਦੇ ਹੋ ਔਰ ਇਦਾਂ ਆਪਾਂ ਅੰਦਰ ਨੂੰ ਠੋਡੀ ਬਣਾ ਲੈਣੀ ਹੈ। ਇੱਥੇ ਆਪਾਂ 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਇੱਕ ਵਾਰੀ ਕੀਤਾ, ਤੁਸੀਂ ਇਸ ਨੂੰ 10 ਵਾਰੀ ਕਰਨ ਦੀ ਕੋਸ਼ਿਸ਼ ਕਰਨੀ। ਜਿਹੜੀ ਦੂਜੀ ਕਸਰਤ ਹੈ, ਇਸ ਦੇ ਵਿੱਚ ਵੀ ਆਪਾਂ ਚਿੰਨ ਟੱਕ ਕਰਾਂਗੇ, ਪਰ ਇੱਕ ਤੌਲੀਏ ਦੀ ਮਦਦ ਨਾਲ। ਆਪਾਂ ਤੌਲੀਆ ਵਿੱਚ ਪਾ ਲੈਣਾ ਗਰਦਨ ਦੇ ਔਰ ਆਪਾਂ ਚਿੰਨ ਟੱਕ ਫੇਰ ਕਰਨਾ। ਇਦਾਂ ਚਿੰਨ ਟੱਕ ਕੀਤਾ ਔਰ ਤੌਲੀਏ ਨੂੰ ਆਪਾਂ ਨੀਚੇ ਨੂੰ ਖਿੱਚ ਦੇਣਾ ਇਦਾਂ ਕਰਕੇ। ਔਰ ਇੱਥੇ ਆਪਾਂ ਚਿੰਨ ਟੱਕ ਕਰ ਰਹੇ ਹਾਂ, ਇੱਥੇ ਆਪਾਂ ਫੇਰ 10 ਗਿਣਾਂਗੇ, 1 2 3 ਡੈਸ਼ ਡੈਸ਼ 10, then relax. ਦੁਬਾਰਾ ਦੇਖੋ, ਤੌਲੀਏ ਨਾਲ ਆਪਾਂ ਗਰਦਨ ਥੱਲੇ ਨੂੰ ਖਿੱਚ ਦੇਣੀ ਹੈ ਔਰ ਗਰਦਨ ਸਿੱਧੀ ਕਰਕੇ ਚਿੰਨ ਟੱਕ ਕਰ ਦੇਣਾ। ਤੇ ਫੇਰ ਉਵੇਂ ਹੀ ਜਿਵੇਂ ਪਹਿਲਾਂ ਕੀਤਾ ਸੀਗਾ, ਪਰ ਇਹਦੇ ਵਿੱਚ ਆਪਾਂ ਤੌਲੀਏ ਦੀ ਮਦਦ ਲੈ ਰਹੇ ਹਾਂ। ਇਹ ਹੋ ਗਈ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ, ਆਪਾਂ ਤੌਲੀਆ ਬਿਲਕੁਲ ਢਿੱਲਾ ਛੱਡ ਦੇਣਾ ਔਰ ਗਰਦਨ ਪਿੱਛੇ ਬਿਲਕੁਲ ਲੈ ਜਾਣੀ ਆ ਆਪਾਂ ਕੁਰਸੀ ਤੋਂ ਔਰ ਇੱਥੇ ਆਪਾਂ ਜ਼ੋਰ ਦੀ ਤੌਲੀਏ ਨੂੰ ਖਿੱਚ ਦੇਣਾ। ਦੇਖੋ, ਜ਼ੋਰ ਦੀ ਤੌਲੀਏ ਨੂੰ ਖਿੱਚਤਾ, ਇੱਥੇ ਆਪਾਂ 10 ਗਿਣਨੇ ਆ ਔਰ then relax. ਬਿਲਕੁਲ ਐਕਸਟੈਂਸ਼ਨ 'ਚ ਚਲੇ ਜਾਏਗੀ ਸੀ ਸਪਾਈਨ ਤੁਹਾਡੀ ਗਰਦਨ ਔਰ ਇੱਥੇ ਆਪਾਂ 10 ਗਿਣਾਂਗੇ ਜ਼ੋਰ ਦੀ ਖਿੱਚ ਕੇ ਔਰ then relax. ਨਾਲ ਤੁਸੀਂ 15 ਤੋਂ 20 ਮਿੰਟ ਸੇਕ ਜ਼ਰੂਰ ਦੇਣਾ ਹੈ। ਔਰ ਜਿਹੜੀ ਲਾਸਟ ਕਸਰਤ ਕੀਤੀ ਆ, ਇਸ ਨੂੰ ਤੁਸੀਂ 5 ਤੋਂ 6 ਵਾਰ ਕਰਨਾ ਹੈ ਔਰ ਸਾਰੀਆਂ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ, ਰਾਤ ਨੂੰ ਦਿਨ ਦੇ ਵਿੱਚ 4 ਵਾਰੀ ਕਰਨੀਆਂ ਨੇ। ਜੋ ਤੁਹਾਡੀ ਗਰਦਨ 'ਚ ਦਰਦ ਹੈ, ਜੋ ਤੁਹਾਡੀ ਬਾਂਹ 'ਚ ਦਰਦ ਹੈ, ਜੋ ਤੁਹਾਡੀਆਂ ਉਂਗਲਾਂ ਦੇ ਵਿੱਚ ਸੁੰਨਾਪਣ ਹੈ, ਇਹ ਕਸਰਤਾਂ ਨਾਲ ਉਹ ਬਹੁਤ ਜਲਦੀ ਠੀਕ ਹੋਣ ਵਾਲਾ ਹੈ। ਸਤਿ ਸ਼੍ਰੀ ਅਕਾਲ ਜੀ।